ਨਿਊਟਰ ਸਟਰਾ ਵਾਲੇ ਜਿਹੜੇ ਮੇਰੇ ਮੁਕਾਬਲੇ 'ਚ ਇਲੈਕਸ਼ਨ ਲੜ ਰਹੇ ਉਹ ਆਏ ਹਨ ਨੂੰ ਡੇਢ ਮਹੀਨੇ ਤੋਂ ਇਹਨਾਂ ਦਾ ਬਹੁਤ ਖਤਰਾ ਪਿਆ ਹੋਇਆ ਸੀ ਮੈਂ ਅੱਜ ਵੀ ਰਪਰਪ ਕਰਕੇ ਇਲੈਕਸ਼ਨ ਕੱਢਿਆ ਪੂਰਾ ਕਿ ਮੈਨੂੰ ਆਇਆ ਸੀ ਕਿ ਇਹਨਾਂ ਨੇ ਬਹੁਤ ਜ਼ਿਆਦਾ ਵੋਟਾਂ ਲਈ ਜਿਹੜੀਆਂ ਮੇਰੇ ਤੋਂ ਅੱਗੇ ਜਾਣਗੇ ਇਹ ਕਹਿੰਦੇ ਵੀ ਜੇ ਮੈਂ ਚਿੱਤ ਵੀ ਗਿਆ ਤਾਂ ਵੀ ਸਰਟੀਫਿਕੇਟ ਤੁਹਾਨੂੰ ਦੇਦਾ ਮੈਂ ਕਿ ਨਾ ਇਹਨਾਂ ਨੂੰ ਪ੍ਰੇਖਤੋ ਜਿਕਰਾ ਮਾਂ ਚਿੰਤ ਬੁਨੀ ਦਾ ਹੋਸਾ ਜੈ ਜਦੋਂ ਸੀਐਮ ਬਣੇ ਸੀ ਬਾਜੀ ਉਸ ਤੋਂ ਬਾਅਦ ਯਾਰ ਮੈਂ ਮਿਲ ਕੇ ਆਣਾ ਪਈ ਪਰ ਰੱਬ ਨੇ ਕੋਈ ਟਾਈਮ ਨਹੀਂ ਦਿੱਤਾ ਹੁਣ ਅੱਜ ਇਲੈਕਸ਼ਨ ਨਿਭੜ ਗਿਆ ਸਾਰਾ ਕੁਝ ਜਿੜ ਗਿਆ ਕਿਉਂਕਿ ਇਲੈਕਸ਼ਨ ਆਪਣੀ ਜਗ੍ਹਾ ਦੀ ਆ ਅਸੀਂ ਇਨਸਾਨ ਆਪਣੀ ਜਗ੍ਹਾ ਪਹਿਲਾਂ ਪੈਨਸ਼ਨ ਆਣੀ ਇਲੈਕਸ਼ਨ ਦੇ ਬਾਅਦ ਨਹੀਂ ਗੱਲ ਆ ਅੱਜ ਕਰਨ ਕੀਤਾ ਵੀ ਨਾ ਇਲੈਕਸ਼ਨ ਨੂੰ ਜਾਂਦਾ ਤੇ ਨਾ ਸਾਰਾ ਕਾਉਂਟ ਪਿਲਣ ਤੇ ਆਦਾ ਹੋਣ ਕਰ ਮੇਰੇ ਘਰ ਦੇ ਬੜਾ ਆਣਾ ਆਣ ਗਿਆ ਜਿਹੜਾ ਬੰਦਾ ਰਾਤ ਨੂੰ ਸੌਂਦਾ ਨਹੀਂ ਦਿਨੇ ਵੀ ਸੌਂਦਾ ਸੀਗਾ ਉਹ ਕਹਿੰਦਾ ਇਲੈਕਸ਼ਨ ਇਲੈਕਸ਼ਨ ਰਾਤ ਨੂੰ ਪੋਸਟਰ ਲਾਣਾ ਆਪ ਚੱਲ ਜਾਂਦਾ ਸੀਗਾ ਬੰਦਾ ਨਹੀਂ ਰਹਿੰਦਾ ਹੈਗਾ ਕੋਈ ਆਪ ਪ੍ਰਚਾਰ ਕਰਨਾ ਆਪ ਚੱਲ ਜਾਂਦਾ ਸੀਗਾ ਕਿ ਅੱਜ ਉਹ ਬੰਦਾ ਕਹਿੰਦਾ ਮੈਂ ਨਹੀਂ ਲੜਨਾ ਯਾਰ ਬੜੀ ਉਸਾ ਮੇਰੇ ਘਰ ਦੇ ਨੂੰ ਗੱਲ ਹਜਮ ਨਹੀਂ ਹੋ ਰਹੀ ਉਹ ਕਹਿੰਦਾ ਵੀ ਤੇਰੀ ਚਾਲ ਹੋ ਗਈ ਮੈਂ ਕਿਹਾ ਵੀ ਮੇਰੀ ਕੋਈ ਚਾਲ ਨਹੀਂ ਹੈਗੀ ਤੇ ਵਿੱਚ ਕੋਈ ਯਾਰ ਚੱਲਦਾ ਨਹੀਂ ਉਹ ਤੇ 300 ਅੱਜ ਯਾਰ ਤੇਰੇ ਬਾਰੇ ਕੀ ਮੈਂ ਕੱਲ ਅਭਿਨੈ ਅੱਜ ਮੇਰੇ ਕੋਲ ਮੇਰੇ ਬਹੁਤ ਹੀ ਪਿਆਰੇ ਤੁਹਾਡੇ ਸਾਰਿਆਂ ਦੇ ਪਿਆਰੇ ਨੀਟਰ ਸ਼ਟਰਾਂ ਵਾਲੇ ਜਿਹੜੇ ਮੇਰੇ ਮੁਕਾਬਲੇ 'ਚ ਇਲੈਕਸ਼ਨ ਲੜ ਰਹੇ ਉਹ ਆਏ ਹਨ ਮਨੂੰ ਡੇਢ ਮਹੀਨੇ ਤੋਂ ਇਹਨਾਂ ਦਾ ਬਹੁਤ ਖਤਰਾ ਪਿਆ ਹੋਇਆ ਸੀ ਇਲੈਕਸ਼ਨ ਦੇ ਵਿੱਚ ਮੈਂ ਅੱਜ ਵੀ ਰਬ ਰਬ ਕਰਕੇ ਇਲੈਕਸ਼ਨ ਕੱਢਿਆ ਪੂਰਾ ਤੇ ਮਨੂੰ ਆਇਆ ਸੀ ਕਿ ਇਹਨਾਂ ਨੇ ਬਹੁਤ ਜ਼ਿਆਦਾ ਵੋਟਾਂ ਲਈ ਜਿਹੜੀਆਂ ਵਿੱਚ ਅੱਗੇ ਜਾਣਗੇ ਪਰ ਅੱਜ ਇਹ

ਮੇਰੇ ਬੱਚੋ ਜਿਕਰਾ ਮਾਂ ਚਿੰਤ ਪੁਨੀ ਦਾ ਹੋਸਾ ਦੇ ਦਰਬਾਰੀ ਜੈ ਕਿਹੋ ਜਿਹਾ ਕਿਤੇ ਦੇ ਰਾਤ ਪਾ ਕੇ ਵਾਲੇ ਬੰਦੇ ਆ ਤੇ ਸਾਨੂੰ ਨਹੀਂ ਪਤਾ ਵੀ ਗਲਤ ਕੀਤਾ ਸਹੀ ਕੀਤਾ ਲੇਕਿਨ ਅੱਜ ਜਿਹੜੇ ਇਲੈਕਸ਼ਨ ਹੋ ਗਏ ਐ ਇਲੈਕਸ਼ਨ ਹੋ ਗਏ ਸਾਰਾ ਕੁਝ ਹੋ ਗਿਆ ਸੀਗਾ ਅੱਜ ਆਪਾਂ ਇਕੱਠੇ ਬੈਠੇ ਮੇਰਾ ਬੜਾ ਰੂਮ ਕਰਦੀ ਸੀ ਪਾਜੀ ਨੂੰ ਮਿਲਣ ਵਾਸਤੇ ਪਰ ਇਹ ਜਦੋਂ ਸੀਐਮ ਬਣੇ ਸੀ ਪਾਜੀ ਉਸ ਤੋਂ ਬਾਅਦ ਆ ਯਾਰ ਮੈਂ ਮਿਲ ਕੇ ਆਣਾ ਪਾਇਆ ਪਰ ਰੱਬ ਨੇ ਕੋਈ ਟਾਈਮ ਨਹੀਂ ਦਿੱਤਾ ਹੁਣ ਅੱਜ ਇਲੈਕਸ਼ਨ ਨਿਬੜ ਗਿਆ ਸਾਰਾ ਕੁਝ ਨਿਬੜ ਗਿਆ ਕਿਉਂਕਿ ਇਲੈਕਸ਼ਨ ਆਪਣੀ ਜਗ੍ਹਾ ਦੀ ਆ ਅਸੀਂ ਇਨਸਾਨ ਆਪਣੇ ਜਦ ਪਹਿਲਾਂ ਆਪਣੇ ਸਨ ਆਈ ਇਲੈਕਸ਼ਨ ਦੇ ਬਾਅਦ ਦੀ ਗੱਲਾਂ ਕਿਉਂਕਿ ਜੇਕਰ ਸਾਥ ਦੁੱਖ ਦਰਦ ਨਹੀਂ ਬਣਾਇਆ ਉਹਦਾ ਫਾਇਦਾ ਕੋਈ ਨਹੀਂ ਤੇ ਕਿਉਂਕਿ ਹੁਣ ਮੈਂ ਅੱਜ ਕਰਨ ਕੀਤਾ ਨਾ ਇਲੈਕਸ਼ਨ ਨਹੀਂ ਕਰਨਗਾ ਤੇ ਬਸ ਸਾਰੇਾਾਉਂ ਪਹਿਲਾਂ ਪਿਆਰ ਕਰਾਉਂਦੇ ਕਰ ਮੇਰੇ ਘਰ ਦੇ ਬਿਚਾਣਾਉਣ ਆਣ ਗਿਆ ਜਿਹੜਾ ਬੰਦਾ ਰਾਤ ਨੂੰ ਸੌਂਦਾ ਨਹੀਂ ਦਿਨੇ ਵੀ ਸੌਂਦਾ ਸੀਗਾ ਉਹ ਕਹਿੰਦਾ ਇਲੈਕਸ਼ਨ ਇਲੈਕਸ਼ਨ ਰਾਤ ਨੂੰ ਪੋਸਟਰ ਲਾਣਾ ਆਪ ਚੱਲ ਜਾਂਦਾ ਸੀਗਾ ਬੰਦਾ ਨਹੀਂ ਰਹੰਦਾ ਕਿ ਕੋਈ ਆਪ ਪ੍ਰਚਾਰ ਕਰਨਾ ਆਪ ਚੱਲ ਜਾਂਦਾ ਸੀਗਾ ਕਿ ਅਜੀ ਉਹ ਬੰਦਾ ਕਿੰਨਾ ਮੈਨ ਨਹੀਂ ਲੰਨਾ ਯਾਰ ਬੜੀ ਉਸਾ ਮੇਰੇ ਘਰ ਦੇ ਨੂੰ ਗੱਲ ਹਜਮ ਨਹੀਂ ਹੋ ਰਹੀ ਉਹ ਕਹਿੰਦੇ ਵੀ ਤੇਰੀ ਚਾਲ ਹੋ ਗਈ ਮੈਂ ਕਿਹਾ ਵੀ ਮੇਰੀ ਕੋਈ ਚਾਲ ਨਹੀਂ ਹੈਗੀ ਇਹਦੇ ਵਿੱਚ ਯਕੀਨ ਮੰਨ ਲਓ ਮੈਂ ਸੱਚ ਕਹਿੰਦਾ ਨਹੀਂ ਮੈਂ ਕਿਹਾ ਵੀ ਲਹੜ ਗਿਆ ਮਤਲਬ ਇਹ ਹੁਣ ਹੁਣ ਨਹੀਂ ਕਰੂੰਗਾ ਸਰ ਤੇ ਜੇ ਹੁਣ ਹੋਊਗਾ ਤਾਂ ਆਪਣਾ ਕੋਈ ਤਰੋਕਰ ਦੇਖਾਂਗੇ ਜਾਂ ਕੋਈ ਨਵਾਂ ਸ਼ਟਰਾਂ ਦਾ ਫਿਰ ਇੱਕ ਹੋਰ ਕਾਰੋਬਾਰ ਮੈਂ ਉਹ ਖੋਲਣਾ ਉਹਦੇ ਵਿੱਚ ਤੁਹਾਨੂੰ ਸਾਹਮਣੇ ਆਉਂਗਾ ਜਾਂ ਆਪਣੀ ਫਿਲਮੀ ਗਾਣਿਆਂ ਦੇ ਵਿੱਚ ਜਾਂ ਕਿ ਮੇਰਾ ਨਵਾਂ ਗਾਣਾ ਆ ਰਿਹਾ ਉਹ ਤਣਾ ਛੇਤੀ ਲੋਚ ਉਹਨਾਂ ਦੇ ਹੁਣ ਮੈਂ ਇਹਦਾ ਪਾਸੇ ਦਾ ਦਿਮਾਗ ਵਿੱਚ ਨਿਕਲ ਜਾਵੇ ਬਸ ਇਸ ਇਛਾ ਛੋੜ ਜਵੇ ਉਸ ਤੋਂ ਬਾਅਦ ਮੈਂ ਕੁਝ ਹੋਰ ਕਰਾਂਗਾ ਜੀ ਜ਼ਿੰਦਗੀ ਵਿੱਚ ਜੇ ਤੁਹਾਡੇ ਆਪ ਨੂੰ ਮੈਂ ਤੇ ਦੱਸਣਾ ਹੈ ਹਾਂ ਐਸੇ ਮੈਸੇ ਸਭ ਹੋ ਗਏ ਅੱਡੇ ਬਣ ਗਏ ਬਾਰਡਰ ਤੇ ਓਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ ਬਿੰਦਾਂ ਅੱਡਰ ਤੇ ਵਾਂਛੇ ਬਚਾਉਣਾ ਮੁਸ਼ਕਲ ਹੋ ਗਿਆ ਨਸੀਹਤ ਯਾਰੇ ਤੂੰ ਕੀ ਮਾਪੇ ਕਰਨ ਉਮੀਦਾਂ ਜੰਗ ਬਲ ਡਿਕਵਾਰੇ ਤੂੰ ਵੇਖ ਭਗਤ ਸਿੰਘ ਆਕੇ ਟੈਂਦੇ ਕਿਲੇ ਉਮੀਦਾਂ ਦੇ ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾ ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰ ਸੋਡੇ ਖਾਰੇ ਤੋਂ ਕੀ ਮਾਪੇ ਕਰਨ ਉਮੀਦ ਜੰਗ ਬਲੜ ਕੋ ਵਾਰੇ ਤੋਂ ਆ ਕੁਰਸੀ ਦੀ ਖੁਖਨੇ ਕੀਤਾ ਆ ਕੁਰਸੀ ਦੀ ਖੁਖਨੇ ਕੀਤਾ ਲੀਡਰ ਲਾਣਾ ਦੋਸ਼ੀ ਏ ਵਿਧਰ ਦੇਖਾਂ ਉੰਦਰ ਹੁੰਦੀ ਤੱਕੇ ਈ ਛਾਈਏ हीर सैफ ਨਹੀਂ ਜਾਂਦੀ ਮਿੱਤਰਾ ਹੀਰ सैफ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੂੰ ਕੀ ਮਾਪੇ ਕਰਨ ਉਮੀਦਾਂ ਜੰਗ ਬਲੜਿ ਕਮਾਰੇ ਤੂੰ ਵੇਖ ਭਗਤ ਸਿੰਘ ਅੱਜ ਸੋਚ ਚੰਨੀ ਸਾਹਿਬ ਦੀ ਆ ਜੀ ਤੇ ਚੰਨੀ ਸਾਹਿਬ ਜਿਨ੍ਹਾਂ ਨੇ ਕੰਮ ਕਰਦੇਗੀ ਸਾਡੇ ਇਦਾਂ ਦੇ ਨਿਮਾਂ ਦੇ ਅੱਗੇ ਜਾਣ ਜੇ ਤੇ ਕਿਉਂਕਿ ਸਿੱਧਰ ਵੀ ਜ਼ਿਆਦਾ ਸੀ ਮਨ ਕੋ ਬਾਜ ਉਹਦੀ ਚੰਨੀ ਸਾਹਿਬ ਜਿਤੋਂ ਲੈ ਜਿੱਦਾਂ ਨੂੰ ਬੋਟਾਂ ਨੂੰ ਜੇ ਯਾਰ ਮੈਂ ਕਹਿੰਦਾ ਆਪੋ ਮੇਰੇ ਨਾਮ ਤੇ ਇੱਕ ਵੋਟ ਵੀ ਮੈਨੂੰ ਪਾ ਦੋ ਜਿੱਤਾਂ ਦੇ ਕਰਦੀਆਂ ਪੰਜ ਚਾਰ ਉੱਧਰ ਪਾ ਦੋ ਕੋਈ ਯਾਰ ਜਿੱਤਣਾ ਹੈ ਉਹ 300 ਵਧੀਆ ਬੰਦੇ ਤੇ ਲੀਡ ਕਿੰਨੀ ਹੋ ਗਈ ਆਪਣੀ ਇਹ ਨੀਡ ਟੂ ਛੱਡਣਾ ਦੀ ਅਸੀਂ ਟਟਕੜ 5-6 ਲੱਖ ਤੋ ਹਾਰਾਂਗੇ ਆ ਜਾਨੋ ਪਾਦੇ ਮੈਂ ਕਿਹਨੂੰ ਆ ਜੇ ਲੱਗਦਾ ਚੰਨੀ ਸਾਹਿਬ ਦੀ ਇਹ ਵੀ ਛੱਟਰਾ ਵਾਲਾ ਫੌਦੀ ਇੰਟੈਲੀਜੈਂਟ ਬੰਦਾ ਬੱਚਾ ਲੀਡਰ ਹੈ ਉਹ ਚੰਨੀ ਸਾਹਿਬ ਜੇ ਬਾਜੇ ਲੱਗਦਾ ਆ ਟੀਨੂ ਆ ਸੀਤ ਨੋਕਰ ਆ ਪਰ ਗਿਆ ਇਹਦੇ ਬਿਲਕੁਲ ਮੁਕਾਬਲੇ ਵਿੱਚ ਨਹੀਂ ਆ ਰ ਹੋ ਸਕਦਾ ਹੋ ਨਹੀਂ ਸਕਦਾ ਪੱਕਾ ਹੈ ਕਿ ਇਹਦੀ ਉਹ ਮੋਟਾ ਬਾਦਲ ਕਰਨੀਆਂ ਸਿਰਫ ਮੇਰੀ ਇਹਨੇ ਬੋਡ ਵਧਾਣੀਆਂ ਹੋਰ ਕੀ ਕਰਦੇ ਨਹੀਂ ਅਹੀ ਇਹੇ ਕਹਾਂਗੇ ਸਾਡੇ ਪੰਜਾਬ ਦੇ ਸੀਐਮ ਆ। ਫੇਰ ਦੁਆਰ ਤੋਂ ਸਾਡੇ ਪ੍ਰਧਾਨ ਮੰਤਰੀ ਵੀ ਤੁਸੀਂ ਹੋ। ਨਹੀਂ ਨਹੀਂ, ਕੋਟਾ ਪਹਿਨਦਾ ਹੈ ਨਾ ਪਹਿਣਾ ਆਪਾਂ ਨੇ ਖਤਰ ਤੇ ਨਹੀਂ ਹਟਣਾ। ਚਿੱਟ ਨੇ ਇੰਜੀਨੀਅਰ ਬਣਨੇ। ਬਚੀ ਬਣਨਾ ਅੱਜ ਜਿਨ੍ਹਾਂ ਨੇ ਮੇਰੀ ਮਦਦ ਕੀਤੀ ਸੀ ਉਹ ਮੇਰੇ ਕੋਲ ਅੱਜ ਹੀ ਪਹਿ ਮੰਗਣ ਲੱਪੇ। ਜੇ ਮੈਂ ਕਹਾਂ ਮੈਂ ਕਹਾਂ ਖੜਾ ਬਗਲ ਸਰਪ। ਮੈਂ ਕਹਾਂ ਜੀ ਮੈਂ ਉਹ ਕਰਦੇ ਅੱਜ ਮੈਂ ਕਹਾਂ 14 ਤਾਲ ਸਮਾਜ ਸਾਰ ਚੱਕ ਲੋ ਫੜਾ ਕਹਿੰਦੇ ਮਤਲਬ ਹੋਇਆ ਕੀ? ਮੈਂ ਕਹਾਂ ਵੀ ਹੁਣ ਖਤਮ ਸਾਰਾ ਕਹਿੰਦੇ ਵੀ ਨਹੀਂ ਅਸੀਂ ਤਾਂ ਨਾਲ ਆ ਜੇ ਤੇਰਾ ਬੰਦੇ ਤੂੰ ਖੜੇ ਕੀਤੀ ਜਿਹਨਾਂ ਤੇ ਕਦਾ ਜਿੱਤ ਗਿਆ ਮੈਂ ਖੜ ਜਿੱਤਨ ਦੇ ਹਾਰਨ ਦੇ ਉਹਨਾਂ ਦੀ ਕਿਰਮਤ ਆ ਮੈਂ ਕਿਸੇ ਨਾਲ ਨਹੀਂ ਖੜਾ ਸਭ ਤੁਹਾਡੇ ਆਪਣੇ ਪਰ ਸਟੈਂਡ ਲੈ ਲੋ ਜਿਹੋ ਤੇ ਆਦੇ ਸਟੈਂਡ ਨੇ ਇੱਕ ਸਟੈਗਰ ਦਾ ਸਟੈਂਡ ਦਾ ਮੈਂ ਤੁਹਾਡਾ ਵੀ ਸਟੈਂਡ ਹੋਣਾ ਜਿਹਦਾ ਤੁਸੀਂ ਆਪਣਾ ਦੇਖੋ ਮੈਂ ਆਪਣਾ ਦੇਖਾ ਉਹ ਕਹਿੰਦਾ 10000 ਮੈਨੂੰ ਫੇਰ ਮੋਟਾਣੀ ਇੱਕ ਬੰਦਾ ਬੜਾ ਭਲਾ ਮਾਸਾ ਰਬਦਾ ਬੰਦਾ ਸੀਆਈਡੀ ਅਫਸਰ ਉਹਤ ਵਧੀਆ ਢੈਂਡ ਬੰਦਾ ਉਹ ਕਹਿੰਦਾ 15000 ਰੁਪਏ ਤੇ ਗੱਡੀ ਮੇਰੇ ਨਾਲ ਤਿੰਨ ਮਹੀਨਾ ਬੱਸ ਮੈਨੂੰ ਉਸ ਨਾਲ ਬੰਦਾ ਲੱਗਦਾ ਪੈਸੇ ਵੀ ਦੇ ਦੇਉ ਪਰ ਦੱਸਿਓ ਮੈਂ ਰਲੂ ਦਾ ਪ੍ਰੋਜੈਕਟ ਨਹੀਂ ਰਹੂੰਗਾ ਜੀ ਕਿਉਂਕਿ ਅੱਜ ਮੈਂ ਬਹੁਤ ਵੱਡੀ ਇੱਕ ਗੱਲ ਹੋ ਗਈ ਇੱਕ ਜਿਹੜੀ ਸੁਪਨੇ ਜਿਕੇ ਸੋਚੀ ਯਾਰ ਉਹ ਬੰਦੇ ਆਪਣੇ ਧੋਖਾ ਦੇ ਦਿੰਦੇ ਆਪਾਂ ਕਰੀ ਯਕੀਨ ਨਹੀਂ ਮੰਨੇ ਜਿਹੜੇ ਆਪਣੇ ਬੰਦੇ ਜਦੋਂ ਧੋਖਾ ਦੇਣਾ ਬੰਦਾ ਬਾਹਰ ਨਹੀਂ ਲੜਾਈ ਕਰਦਾ ਜਦੋਂ ਆਪਣੇ ਘਰ ਦਾ ਆ ਕੋ ਜਨ ਤੇ ਆਪਣੇ ਧੋਖੇ ਇਹ ਕਹਿੰਦੇ ਘਰ ਦਾ ਪੇਟੀ ਲੰਕਾ ਕਾਵੇ ਸਾਡੇ ਘਰ ਦਾ ਬੰਦਾ ਲੰਕਾ ਢਾਂਦੇ ਤੇ ਮੈਨੂੰ ਪਤਾ ਨਹੀਂ ਮੈਂ ਕਹਾਂ ਯਾਰ ਅੱਜ ਤੋਂ ਮਾਲ ਖਤਮ ਕਿਦੇ ਵਾਸਤੇ ਕਰ ਰਹੀ ਸੀ ਜਿਨ੍ਹਾਂ ਵਾਸਤੇ ਸੀ ਕੋਚ ਕਰਦੇ ਸੀ ਉਹਨਾਂ ਵਾਸਤੇ ਕੋਚ ਕਰਦੇ ਸੀ ਉਹਦਾ ਸੱਚੇ ਘਰ ਵਾਲੀ ਨੇ ਡੋਟ ਪਾਈ ਘਰ ਵਾਲੀ ਨੇ ਪਾਈ ਸੀ ਬਰਾਤ ਤੋਂ ਕਿਵੇਂ ਨਹੀਂ ਨਹੀਂ ਲੈ ਫੋਟੋ ਵੀ ਕਰਾਈ ਹੈ ਉਹਨਾਂ ਨੇ ਨਹੀਂ ਜੀ ਇਤਨਾ ਫੋਟੋ ਕਰਾਉਂਦੇ ਉਹਨੇ ਆਪਣੇ ਘਰ ਵਾਲੇ ਨੇ ਪਾਈਏਗਾ ਆਪਣੇ ਭਾਈ ਤੇਨੀ ਨੇ ਪਾਈਏ ਨਹੀਂ ਇਹ ਸਹੀ ਗੱਲ ਵੀ ਨਹੀਂ ਜਾ ਕੇ ਦਿੱਕਾ ਜੀ ਮੈਂ ਤਾਂ ਰੇ ਗੱਲ ਕਹਿੰਦੇ ਅੰਬਰ ਸਾਹਿਬ ਜੋ ਖੜੀ ਕੀਤੀ ਸੀ ਬਾਰਨਸੀਪਾ ਖੜਾ ਹੋਣਗੇ ਮੇਰਾ ਮੇਨ ਮੁਕਾਬਲਾ ਸੀਗਾ ਮੋਦੀ ਦਾ ਮੇਰਾ ਮੇਨ ਮੁਕਾਬਲਾ ਸੀਗਾ ਮੋਦੀ ਦਾ ਕਿਉਂਕਿ ਪੰਜਾਬ ਦੇ ਹੱਕਾਂ ਵਾਸਤੇ ਮੈਂ ਲੜਿਆ ਸੀ ਜਮਾਨਾ ਵਾਸਤੇ ਜਾਇਦਾ ਵਾਸਤੇ ਕਿਸਾਨਾਂ ਵਾਸਤੇ ਲੋਕਾਂ ਵਾਸਤੇ ਮੈਂ ਬਾਰਾਂ ਨਸੀ ਫਾਈਲ ਭਰਨ ਗਿਆ ਤੇ ਉੱਥੇ ਕੀ ਹੋਇਆ ਮੇਰੇ ਨਾਲ ਸ਼ਨੀਵਾਰ ਛੁੱਟੀ ਐਤਵਾਰ ਛੁੱਟੀ ਸੋਮਵਾਰ ਉਹਨੇ ਪਿਓ ਦੇ ਪੁੱਤ ਨੇ ਰੈਲੀ ਕਰ ਦਿੱਤੀ ਚੰਦ ਦੇ ਮੋਰੇ ਉਹਨਾਂ ਨੇ ਬੰਦਾ ਨਹੀਂ ਫੜਕਰ ਮੰਗਲਵਾਰ ਦਾ ਪੈਲ ਪਰਨ ਆ ਗਿਆ ਛਾਰ ਦਿਨ ਕਹਿੰਦੇ ਕਾਲੇ ਅਸੀਂ ਸੋਚਦੇ ਰਹੇ ਵੀ ਦਿਨੋਂ ਕਿਹੜਾ ਹੋਵੇ ਜਦੋਂ ਫੈਲ ਜਾਵਾਂ ਖਲਾਵਾਂਗੇ ਅਸੀਂ ਫੈਲ ਲਾ ਕੇ ਮੈਂ ਤੇ ਮੇਰਾ ਵਕੀਲ ਤੇ 10 ਬੰਦੇ ਬਾਹਰ ਖੜੇ ਆ ਸੁਰੂ ਇੰਥੇ ਦਾ ਸਿਸਟਮ ਕੁਛ ਹੋਰ ਆ ਕੋਈ ਤੇ ਆ ਜੀ ਇੱਕ ਬੰਦਾ ਜਾ ਕੇ 13 ਰੁਪਏ ਜਮਾ ਕਰਾਏਗਾ ਬੈਂਕ ਵਿੱਚ ਉਹਦੀ ਰਸੀਦ ਲਏਗਾ ਉਹ ਬੰਦਾ ਤੁਹਾਡੇ ਨਾਲ ਹੋਏਗਾ ਤਾਂ ਹੀ ਪਰਪੋਜ਼ਰ ਮਲੇ ਜਾਊਗਾ ਸਾਰੇ ਕੰਮ ਕਰਨ ਤੋਂ ਬਾਅਦ ਵੀ ਇਹਨੇ ਪੈਸੇ ਖਾab ਕਿਤੇ ਨਾ ਯਾਰ ਮੈਂ ਕਹਾਂ ਯਾਰ ਬਹੁਤ ਗਲਤੀ ਹੋਈ ਅੱਜ ਇੰਨਾ ਵੱਡਾ ਨਹੀਂ ਰਿਸਕ ਲਾ ਸੀਗਾ ਉਹ ਛੋਟੇ ਛੋਟੇ ਰਿਸਕ ਲੈ ਸੀ ਪਰ ਜ਼ਿੰਦਗੀ ਤੇ ਇੰਨਾ ਵੱਡਾ ਰਿਸਕ ਆ ਗਿਆ ਇੱਕ ਜ਼ਿੰਦਗੀ ਤੋਂ ਸਮਝ ਮਿਲ ਗਈ ਆ ਵੀ ਹੁਣ ਨਹੀਂ ਕਰਾਂਗੇ ਆਪਾਂ ਤੇ ਸੋਚ ਲੈ ਇੱਕ ਸਾਰੀ ਸੋਚ ਲੈ ਕੇ ਚੱਲੇ ਸੀਗੇ ਪੀਐਮ ਬੰਦੇ ਨਾਲ ਇੱਕ ਸਾਰੀ ਸੋਚ ਲੈ ਕੇ ਚੱਲੇ ਸੀਗੇ ਮੈਂ ਤੁਹਾਨੂੰ ਦੱਸਾਂ ਸੁਮਿਤ ਜਾਈਦਾ ਸੀ ਪਰ ਸੀ ਨਾ ਮੋਦੀ ਨੇ ਮੁੱਖ ਬਰਾਜਾ ਸੀ ਬੁਖਤੀ ਉਹਨੇ ਵੀ ਰੁੱਥੀ ਵਿਚਾਰੇ ਗਾ ਜਿਵੇਂ ਮੋਦੀ ਸਾਹਿਬ ਨੇ ਕਿਹਾ ਵਾ ਮੈਂ ਸੰਵਿਧਾਨ ਦੇ ਰੱਖਸ਼ ਨੂੰ ਨਹੀਂ ਮੰਨਦਾ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ ਤੇ ਸਾਡੇ ਬਾਬਾ ਸਾਹਿਬ ਦਾ ਸਾਡੇ ਮਾਂਵਰਾ ਦਾ ਸਾਡੀ ਅੱਖਾਂ ਨੇ ਸਾਡੇ ਬਾਲਮਿਕ ਸਮਾਜ ਗੁਰੂ ਵਿਦਾਸ ਸਮਾਜ ਮਹਾਸ਼ਾ ਸਮਾਜ ਸਾਰੇ ਕਬੀਰ ਸਮਾਜ ਸਾਰੇ ਸਮਾਜ ਕੱਚੇ ਰਹੇ ਤੇ ਇਸੇ ਲਈ ਸਮਝਾ ਦੋ ਕਿ ਕੰਮ ਆ ਕਿ ਜਿੱਦਾਂ ਜੂ ਕਾਗੇ ਸੀਗਾ ਮੈਂ ਆਪਣਾ ਪੂਰਾ 1.5-2 ਲੱਖ ਰੁਪਏ ਇਕੱਠਾ ਕਰ ਸਕਦੀ ਆ ਸਾਰਾ ਤਿਆਰੀ ਟੁਰੀ ਕਰਕੇ ਪੂਰੀ ਪਲੈਨਿੰਗ ਨਾਲ ਪਰ ਮੈਨੂੰ ਨਹੀਂ ਪਤਾ ਇਹ ਕਿ ਗੇਮ ਖਤਮ ਹੋ ਜਾਣੀ ਆ ਉਹ ਕੇ ਸਾਰਾ ਗੇਮ ਹੀ ਬੰਦ ਹੋ ਗਈ ਮੈਂ ਉਹਨਾਂ ਤੇ ਕਹ ਲਿਆ ਕਿ ਯਾਰ ਸਾਰੇ ਲੋਕੀ ਬਾਹਰ 200 ਬੰਦਾ ਫਾਈਲ ਲੈ ਕੇ ਬਾਹਰ ਖੜਾ ਸੀਗਾ ਤੇ ਮੈਂ ਵੀ ਖੜਾ ਸੀ ਰਤ ਪਰ ਕਿ ਨਹੀਂ ਗੱਲ ਜੀ ਚਲੋ ਪਰਮਾਤਮਾ ਰੱਬ ਸਭ ਨੂੰ ਰਾਈਖੇ ਔਰ ਤੁਹਾਨੂੰ ਜਿੰਦਾਬਾਦ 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 ਚਲਣ ਦੀ ਕਣੀ ਜੀ ਜਿੰਦਾਬਾਦ ਸਾਡੇ ਸੀਨਾਂ ਆਰਵਾ ਚਲਣ ਦੀ ਚਲੀ ਜੀ ਰਹੀ ਫੇਰ ਦੁਆ ਕਰਾਂਗੇ ਰੱਬ ਤੋਂ ਫੇਰ ਰਾਹੁਲ ਸਾਹਿਬ ਜੀ ਨੂੰ ਕਹਾਂਗੇ ਔਰ ਸੋਨੀਆ ਕੰਮੀ ਜੀ ਤੋਂ ਵੀ ਅਰਦਾਸ ਕਰਾਂਗੇ ਹੱਥ ਜੋੜ ਕੇ ਬੇਨਤੀ ਕਰਾਂਗੇ ਉਹਨਾਂ ਦੇ ਬਾਬਤ ਦੀ ਅਰਦਾਸ ਕਰਾਂਗੇ ਔਰ ਸੋਨੀਆ ਦਾਦੀ ਜਿਹੜੋ ਤੁਹਾਡੇ ਰਾਹੁਲ ਦਾਦੀ ਨੇ ਤੁਹਾਡੇ ਵੀ ਸਾਡੇ ਸੀਨ ਸਾਹਿਬ ਤੋਂ ਫੇਰ ਦੁਆ ਕਰਿਆ ਤੇ ਜਿਨ੍ਹਾਂ ਨੇ ਇੱਕ ਗੱਲ ਕੀਤੀ ਸੀ ਕਿ ਕਰ ਕਰ ਉੱਠੀ ਗੱਲ ਚੰਨੀ ਸਾਹਿਬ ਕਰਨ ਦੇ ਮਸਲੇ ਹੱਲ